ਪਿਆਰੇ ਵਿਦਿਆਰਥੀਓ, ਅੱਜ ਆਪਾਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਤਿਆਰੀ ਦੇ ਲਈ 2012 ਦੇ ਪੇਪਰ ਦੇ ਵਿੱਚੋਂ ਕੱਲ੍ਹ ਵਾਲੇ ਰਹਿੰਦੇ ਕੁਝ ਸਵਾਲਾਂ ਦਾ ਅਭਿਆਸ ਕਰਾਂਗੇ। ਆਓ ਕਰੀਏ। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ ਅਗਲੇ ਸਵਾਲ। ਅਗਲਾ ਆਪਣਾ ਸਵਾਲ ਸੀ ਵੀ ਇੱਕ ਪ੍ਰੀਖਿਆ ਵਿੱਚ ਮਨੀਸ਼ ਨੂੰ ਅਨਿਲ ਤੋਂ 10 ਅੰਕ ਘੱਟ ਮਿਲਦੇ ਹਨ ਅਤੇ ਕੁਮਾਰ ਨੂੰ ਅਨਿਲ ਤੋਂ 5 ਅੰਕ ਜ਼ਿਆਦਾ ਮਿਲਦੇ ਹਨ। ਜੇਕਰ ਤਿੰਨਾਂ ਦੇ ਕੁੱਲ ਅੰਕ 220 ਹਨ ਤਾਂ ਮਨੀਸ਼ ਨੂੰ ਕਿੰਨੇ ਅੰਕ ਮਿਲੇ? ਤਾਂ ਸਭ ਤੋਂ ਪਹਿਲਾਂ ਸਾਡੇ ਲਵੇ ਹੈਗਾ ਅਨਿਲ, A ਲੈ ਲੈਣੇ ਅਸੀਂ ਅਨਿਲ ਦੀ, ਫੇਰ ਹੈਗਾ ਮਨੀਸ਼ ਤੇ ਫੇਰ ਹੈਗਾ ਕੁਮਾਰ। ਇਹੀ ਸੀ ਨਾ? ਮੰਨ ਲਓ ਅਨਿਲ ਨੂੰ ਮਿਲਦੇ ਅੰਕ ਮਿਲਦੇ ਆ, ਮੰਨ ਲਓ ਅਨਿਲ ਨੂੰ ਮਿਲਦੇ ਆ x ਅੰਕ, ਅਨਿਲ ਤੋਂ 10 ਅੰਕ ਘੱਟ ਮਿਲਦੇ ਆ ਮਨੀਸ਼ ਨੂੰ, x ਤੋਂ ਘੱਟ 10, ਇਹੀ ਹੋਇਆ ਨਾ? ਤੇ ਕੁਮਾਰ ਨੂੰ ਅਨਿਲ ਤੋਂ 5 ਅੰਕ ਜ਼ਿਆਦਾ, ਅਨਿਲ ਦੇ ਸੀ x ਅੰਕ, ਉਹਨੂੰ 5 ਅੰਕ ਮਿਲਦੇ ਨੇ ਜ਼ਿਆਦਾ। ਇਹਨਾਂ ਤਿੰਨਾਂ ਦਾ ਕੁੱਲ ਅੰਕ ਹੈਗਾ 220। ਇਹ ਸਾਰਾ ਕੁਝ ਸਾਨੂੰ ਦਿੱਤਾ ਹੋਇਆ ਹੈ ਪ੍ਰਸ਼ਨ ਦੇ ਵਿੱਚ। ਜੇ ਸਵਾਲ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹੋਗੇ ਤਾਂ ਉਹਦੇ ਵਿੱਚ ਇਹ ਸਾਰਾ ਕੁਝ ਦਿੱਤਾ ਹੋਇਆ ਹੈ। ਹੁਣ ਆਪਾਂ ਇਹਨੂੰ ਹੱਲ ਕਰ ਲੈਂਦੇ ਹਾਂ। 1, 2, 3, 3x ਹੋ ਗਈ, ਮਾਈਨਸ 10 ਜੋੜ 5 ਬਰਾਬਰ ਹੈ 220 ਦੇ। ਠੀਕ ਹੈ, ਹੁਣ ਇਹਦੇ ਵਿੱਚੋਂ ਆਪਾਂ ਇਹ ਘਟਾ ਦੇ ਆ 10, ਮਾਈਨਸ ਦੇ ਆ, ਇਹ 5 ਜਮ੍ਹਾਂ ਦੇ ਆ, ਪਲੱਸ ਦੇ ਆ, ਤਾਂ ਇਹ ਰਹਿ ਜਾਊਗਾ 3x, 10 ਦੇ ਵਿੱਚੋਂ 5 ਘਟਾਵਾਂਗੇ, ਇਹ ਮਾਈਨਸ ਦੇ 5 ਰਹਿ ਜਾਣਗੇ, ਬਰਾਬਰ ਹੈ 220। ਤੇ ਫਿਰ ਮਾਈਨਸ 5 ਨੂੰ ਪਰਲੇ ਪਾਸੇ ਲੈ ਜਾਵਾਂਗੇ ਆਪਾਂ, ਉਧਰ ਜਾ ਕੇ ਇਹ ਹੋ ਜਾਏਗਾ ਜੋੜ ਦਾ 5। ਹੁਣ 3x ਹੈ ਜਿਹੜਾ, ਉਹ 225 ਦੇ ਬਰਾਬਰ ਆ ਗਿਆ। ਠੀਕ ਹੈ, x ਬਰਾਬਰ ਹੈ 225, 3 ਉਧਰ ਜਾ ਕੇ ਭਾਗ ਦਾ ਹੋ ਜੂ, ਇੱਧਰ ਗੁਣਾ ਦਾ 3x ਇੱਧਰ ਜਾ ਕੇ ਹੋ ਜੂ ਭਾਗ ਦਾ। ਤਾਂ ਆਪਾਂ ਇਹਨੂੰ ਭਾਗ ਕਰ ਲੈਂਦੇ ਆ, 3 7 21, ਇਹ ਚੋਂ ਬਚ ਗਿਆ 1, 15, 3 5 15। X ਦਾ ਮੁੱਲ 75 ਆ ਗਿਆ। X ਕਿਹਦਾ ਸੀ? ਅਨਿਲ ਦਾ। ਮਤਲਬ ਕੀ ਹੈ, A ਹੈ ਜਿਹੜਾ ਅਨਿਲ ਹੈ, ਉਹਦੇ 75 ਨੰਬਰ ਆ ਗਏ।
ਠੀਕ ਹੈ, ਆਪਾਂ ਪਤਾ ਕਿਹਦੇ ਕਰਨੇ ਨੇ ਪ੍ਰਸ਼ਨ ਦੇ ਵਿੱਚੋਂ? ਮਨੀਸ਼ ਨੂੰ ਕਿੰਨੇ ਅੰਕ ਮਿਲੇ? ਆਪਾਂ ਕਰਨੇ ਆ ਮਨੀਸ਼ ਦੇ ਪਤਾ। ਅਨਿਲ ਤੋਂ ਉਹਨੂੰ 10 ਅੰਕ ਘੱਟ ਮਿਲੇ ਨੇ ਮਨੀਸ਼ ਨੂੰ, ਤਾਂ ਮਨੀਸ਼ ਨੂੰ ਮਿਲੇ 65 ਅੰਕ। ਮਨੀਸ਼ ਨੂੰ ਕਿੰਨੇ ਅੰਕ ਮਿਲੇ? 65।
65।
ਹੁਣ ਦੱਸੋ, ਤੁਹਾਨੂੰ ਸਵਾਲ ਸਮਝ ਆਇਆ ਕਿ ਨਹੀਂ ਆਇਆ?
ਹਾਂਜੀ।
ਦੁਬਾਰਾ ਦੇਖ ਲਓ ਇੱਕ ਵਾਰੀ। ਆਪਾਂ ਅਨਿਲ ਦੀ ਲੈ ਲਈ A, Manish ਦੀ ਲੈ ਲਈ M, Kumar ਦੀ ਲੈ ਲਈ K। Anil ਦਾ ਮੰਨ ਲਿਆ ਵੀ ਆਪਾਂ X number ਉਹਨੇ ਪ੍ਰਾਪਤ ਕੀਤੇ ਨੇ। ਮਨੀਸ਼ ਨੇ ਕਿੰਨੇ ਹੈ? ਅਨਿਲ ਤੋਂ 10 ਘੱਟ, X ਤੋਂ 10 ਘੱਟ ਪ੍ਰਾਪਤ ਕੀਤੇ ਨੇ ਤੇ ਕੁਮਾਰ ਨੇ ਅਨਿਲ ਤੋਂ 5 ਵੱਧ ਪ੍ਰਾਪਤ ਕੀਤੇ ਨੇ। ਤੇ ਸਾਰਿਆਂ ਦਾ ਜਿਹੜਾ ਜੋੜ ਹੈ, ਜਿਹੜੇ ਕੁੱਲ ਅੰਕ ਨੇ, ਉਹ ਸਾਨੂੰ ਦਿੱਤਾ ਹੋਇਆ ਹੈ 220 ਅੰਕ। ਹੁਣ ਅਸੀਂ ਇਹਦੇ ਵਿੱਚੋਂ ਇੱਕ x ਆ ਲੈ ਲਈ, ਇੱਕ x ਆ ਲੈ ਲਈ, ਇੱਕ x ਆ ਲੈ ਲਈ, ਇਹ ਤਾਂ ਬਣਾ ਲਿਆ 3x। ਜੋੜ ਕਰ ਲਿਆ। -10 ਨੂੰ -10 ਹੀ ਲਿਖ ਲਿਆ, ਜਮਾ 5 ਨੂੰ ਜਮਾ 5 ਹੀ ਲਿਖ ਲਿਆ। ਫਿਰ ਇਹਨੂੰ ਹੱਲ ਕਰ ਲਿਆ ਅਸੀਂ। 10 ਤੇ 5 ਨੂੰ ਇਹ ਘਟਾ ਦੇ ਸੀ 10, ਇਹ ਜੋੜਦੇ ਸੀ 5। ਇਹਨਾਂ ਦੇ ਵਿੱਚੋਂ 10 ਦੇ ਵਿੱਚੋਂ 5 ਘਟਾਏ ਤਾਂ ਇਹ ਘਟਾ ਦੇ 5 ਆ ਗਏ ਸਾਡੇ ਕੋਲੇ। ਫਿਰ ਅਸੀਂ ਘਟਾ ਦੇ 5 ਨੂੰ ਬਰਾਬਰ ਤੋਂ ਪਰਲੇ ਪਾਸੇ ਲੈ ਗਏ, ਉਧਰ ਜਾ ਕੇ ਇਹ ਜੋੜ ਦੇ ਹੋ ਜਾਂਦੇ ਨੇ, ਇਹ ਨਿਸ਼ਾਨੀ ਪਲਟ ਜਾਂਦੀ ਹੈ। 220 ਦੇ ਵਿੱਚ 5 ਜੋੜ ਤੇ ਹੁਣ 3x 225 ਦੇ ਬਰਾਬਰ ਆ ਗਿਆ ਸਾਡਾ। ਦੇਖੋ, ਇੱਥੋਂ ਤੱਕ ਸਮਝ ਆ ਗਿਆ ਨਾ? ਫਿਰ ਅਸੀਂ 3 ਨੂੰ ਵੀ ਉਧਰ ਲੈ ਗਏ, ਇੱਧਰ ਕੱਲੀ x ਰਹਿ ਗਈ। 225 3 ਹੋ ਕੇ ਭਾਗ ਦਾ ਹੋ ਗਿਆ। 225 ਨੂੰ ਜਦੋਂ 3 ਨਾਲ ਭਾਗ ਕੀਤਾ ਤਾਂ 75 ਆ ਗਿਆ। 75 ਤੀਏ 225 ਹੁੰਦਾ ਹੈਗਾ। X 75 ਆ ਗਏ। X ਕਿਹਦੀ ਮੰਨੀ ਸੀ ਅਸੀਂ? ਅਨਿਲ ਦੀ। ਤਾਂ ਅਨਿਲ ਦੇ ਨੰਬਰ ਹੋ ਗਏ 75। ਤਾਂ ਅਸੀਂ ਪਤਾ ਕਿਹਦੇ ਕਰਨੇ ਸੀ ਪ੍ਰਸ਼ਨ ਦੇ ਵਿੱਚੋਂ? ਮਨੀਸ਼ ਦੇ। ਮਨੀਸ਼ ਨੂੰ ਕਿੰਨੇ ਅੰਕ ਮਿਲੇ? ਮਨੀਸ਼ ਨੂੰ ਅਨਿਲ ਤੋਂ 10 ਅੰਕ ਘੱਟ ਪ੍ਰਾਪਤ ਮਿਲੇ ਸੀ। ਅਨਿਲ ਦੇ ਅਸੀਂ ਪਤਾ ਕਰ ਲਏ 75, ਇਹਨੂੰ 10 ਘੱਟ ਮਿਲੇ ਸੀ, ਤਾਂ ਮਨੀਸ਼ ਨੂੰ 65 ਅੰਕ ਮਿਲੇ। ਕੇਵਿਡ ਅਤੇ ਪੀਟਰ ਕੋਲ ਲੜੀਵਾਰ 16.3 ਮੀਟਰ ਅਤੇ 9.6 ਮੀਟਰ ਤਾਰ ਹੈ। ਕੇਵਿਡ ਕੋਲ ਵੀ ਤਾਰ ਦਿੱਤੀ ਹੈ ਸਾਨੂੰ। ਕੇਵਿਡ ਕੋਲ ਦਿੱਤੀ ਹੈ 16.3 ਤੇ ਪੀਟਰ ਕੋਲ ਦਿੱਤੀ ਹੈ 9.6।
6।
ਉਹਨਾਂ ਨੂੰ 34.27 ਮੀਟਰ ਤਾਰ ਦੀ ਲੋੜ ਹੈ।
ਠੀਕ ਹੈ, ਤਾਂ ਉਹਨਾਂ ਨੂੰ ਹੋਰ ਕਿੰਨੀ ਤਾਰ ਚਾਹੀਦੀ ਹੈ? ਪਹਿਲਾਂ ਅਸੀਂ ਉਹਨਾਂ ਲਵੇ ਕਿੰਨੀ ਤਾਰ ਹੈ, ਇਹਦਾ ਜੋੜ ਲਾ ਲੈਂਦੇ ਹਾਂ। 6 ਤੇ 3 9, ਦਸ਼ਮਲਵ ਦਾ ਦਸ਼ਮਲਵ, 6 ਤੇ 9 15, ਇੱਕ ਹਾਸਲ ਆ ਗਿਆ, 1 ਤੇ 1 2। ਉਹਨਾਂ ਲਵੇ 25.9 ਮੀਟਰ ਤਾਰ ਤਾਂ ਹੈਗੀ ਹੈ ਤੇ ਚਾਹੀਦੀ ਹੈ ਉਹਨਾਂ ਨੂੰ 34.27 ਮੀਟਰ। ਤਾਂ ਆਪਾਂ ਇਹਦੇ ਵਿੱਚੋਂ ਘਟਾ ਲੈਂਦੇ ਹਾਂ, ਤਾਂ ਉਹਨਾਂ ਨੂੰ ਇੰਨੀ ਤਾਰ ਦੀ ਹੋਰ ਲੋੜ ਪਊਗੀ। ਜਿਹੜੀ ਹੋਰ ਚਾਹੀਦੀ ਹੈ ਉਹ ਇਹਦੇ ਚੋਂ ਘਟਾ ਕੇ ਆਊਗੀ। 7 ਦਾ 7 ਆ ਗਿਆ, ਇਹ ਬਣ ਜੂਗਾ 12, 12 ਚ 9 ਕੱਢੇ 3, ਇਹ ਰਹਿ ਜੂਗਾ 3, ਇੱਧਰੋਂ ਇੱਕ ਹਾਸਲ ਲੈ ਕੇ ਬਣ ਜੂਗਾ 13, 13 ਚ 5 ਕੱਢੇ 8.37 ਮੀਟਰ ਤਾਰ ਦੀ ਉਹਨਾਂ ਨੂੰ ਹੋਰ ਲੋੜ ਹੈ, ਤਾਂ ਕਿ ਉਹਨਾਂ ਲਵੇ 34.27 ਮੀਟਰ ਤਾਰ। ਉਸ ਤੋਂ ਅੱਗੇ ਸਵਾਲ ਸੀਗਾ, ਫੇਰ ਚਿੱਤਰ ਗ੍ਰਾਫ ਵਾਲਾ ਸਵਾਲ ਹੈਗਾ। ਹੇਠਾਂ ਜਿਹੜਾ ਚਿੱਤਰ ਆਲੇਖ ਹੈ, ਕਿਸੇ ਵਪਾਰੀ ਦੁਆਰਾ 3 ਦਿਨਾਂ ਵਿੱਚ ਆਂਡਿਆਂ ਦੀ ਵਿਕਰੀ ਨੂੰ ਦਰਸਾਉਂਦਾ ਹੈ। ਸੋਮਵਾਰ ਨੂੰ ਜਿਹੜੇ ਆਂਡੇ ਨੇ ਉਹ 3 ਤੇ ਮੰਗਲਵਾਰ ਨੂੰ ਇਹ ਹੈਗੇ ਨੇ 5 ਤੇ ਬੁੱਧਵਾਰ ਨੂੰ
ਜੀ 4।
4, ਤੇ ਇੱਕ ਆਂਡਾ ਦਰਸਾਉਂਦਾ ਹੈ 25 ਆਂਡਿਆਂ ਨੂੰ।
25।
ਠੀਕ ਹੈ, ਤਾਂ ਵਪਾਰੀ ਕੋਲ 115 ਆਂਡੇ ਬਾਕੀ ਬਚ ਗਏ। ਪੁੱਛਿਆ ਕੀ ਹੈ ਹੁਣ ਸਾਡੇ ਕੋਲੇ? ਇਹ ਚੀਜ਼ ਸਾਨੂੰ ਦਿੱਤੀ ਹੋਈ ਹੈ। ਤਾਂ ਸ਼ੁਰੂ ਵਿੱਚ ਵਪਾਰੀ ਕੋਲ ਕਿੰਨੇ ਆਂਡੇ ਸੀ? ਠੀਕ ਹੈ, ਪਹਿਲਾਂ ਆਪਾਂ ਇਹਨੂੰ ਗਿਣ ਲੈਂਦੇ ਹਾਂ। 1, 2, 3, 4, 5, 6, 7, 8, 9, 10, 11, 12। ਇਹ ਕੁੱਲ 12 ਨੇ। 12 ਗੁਣਾ 25, 12 ਗੁਣਾ 25, 25 ਦੂਣੀ 50, ਹਾਸਲ 5, 25 ਏਕਮ 25 ਤੇ 5 30।
25।
300 ਆਂਡੇ ਉਹਨੇ ਵੇਚਤੇ, 115 ਬਾਕੀ ਬਚੇ। ਤਾਂ ਸ਼ੁਰੂ ਵਿੱਚ ਇਹਨਾਂ ਦੋਹਾਂ ਦਾ ਜੋੜ ਲਾ ਦਿਓ, ਤਾਂ ਸ਼ੁਰੂ ਵਿੱਚ ਉਹਦੇ ਲਵੇ 415 ਆਂਡੇ ਸੀ। ਉਸ ਤੋਂ ਅੱਗੇ ਸਾਨੂੰ ਦਿੱਤੀਆਂ ਹੋਈਆਂ ਵੀ A B C D ਚਾਰ ਅੰਕਾਂ ਦੀ ਸੰਖਿਆ ਹੈ। ਹਰੇਕ ਸੰਖਿਆ ਵਿੱਚ 9 ਹੈ ਜਿਹੜਾ ਨਿਰਧਾਰਿਤ ਸੰਖਿਆਵਾਂ ਵਿੱਚ ਸਿਰਫ ਇੱਕ ਵਾਰ ਹੀ ਆਇਆ ਹੈ ਅਤੇ ਹੋਰ ਕੋਈ ਵੀ ਅੰਕ ਪਤਾ ਨਹੀਂ ਹੈ। ਠੀਕ ਹੈ, ਸਾਨੂੰ ਦਿੱਤਾ ਹੈ, ਜਿਵੇਂ A ਦੇ ਵਿੱਚ ਸਾਨੂੰ ਦਿੱਤਾ ਹੈ 9, ਅੱਗੇ ਸਾਨੂੰ ਕੁਝ ਵੀ ਨਹੀਂ ਦਿੱਤਾ। ਐਂ B ਦੇ ਵਿੱਚ ਸਾਨੂੰ ਦਿੱਤਾ ਹੈ 9 ਦੂਜੇ ਨੰਬਰ ਤੇ, ਅੱਗੇ ਨਹੀਂ ਪਤਾ। ਐਂ C ਦੇ ਵਿੱਚ ਸਾਨੂੰ ਦਿੱਤਾ ਹੈ 9 ਹੈ ਜਿਹੜਾ ਉਹ ਤੀਜੇ ਨੰਬਰ ਤੇ ਚਲਾ ਗਿਆ, ਅੱਗੇ ਕੁਝ ਵੀ ਨਹੀਂ ਦਿੱਤਾ। ਇਸੇ ਤਰ੍ਹਾਂ D ਦੇ ਵਿੱਚ ਹੈ 9, ਲਾਸਟ ਵਾਲੇ ਤੇ ਚਲਾ ਗਿਆ।
ਹੁਣ ਸਾਨੂੰ ਦਿੱਤੇ ਕੀ ਨੇ, ਇਹਦੇ ਵਿਕਲਪ ਕੀ ਦਿੱਤੇ ਨੇ? ਡੀ ਚਾਰੇ ਸੰਖਿਆਵਾਂ ਵਿੱਚ ਸਭ ਤੋਂ ਵੱਡਾ ਹੈ। ਹੁਣ ਤੁਸੀਂ ਹਿਸਾਬ ਲਾਓ ਵੀ ਇੱਕ ਅੰਕ ਦਾ, ਜੇ ਇੱਕ ਅੰਕ ਦੀ ਗੱਲ ਕਰੀਏ ਆਪਾਂ, ਜੇ ਵੱਡੀ ਤੋਂ ਵੱਡੀ ਸੰਖਿਆ ਬਣਾਉਣੀ ਹੋਵੇ ਤੇ ਉਹਦੇ ਵਿੱਚ 9 ਹੋਵੇ ਤਾਂ ਉਹ ਕਿਹੜੇ ਸਥਾਨ ਤੇ ਆਊਗਾ?
ਜੀ, ਪਹਿਲੇ ਤੇ।
ਪਹਿਲੇ ਤੇ ਆਊਗਾ ਨਾ?
ਹਾਂਜੀ।
ਡੀ ਚਾਰੇ ਸੰਖਿਆਵਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਹੈ। ਸਭ ਤੋਂ ਛੋਟੀ ਸਹੀ ਹੈ ਇਹ? ਸਭ ਤੋਂ ਛੋਟੀ ਸੰਖਿਆ ਤਾਂ ਸਹੀ ਹੋ ਗਈ ਨਾ?
ਹਾਂਜੀ।
ਤੇ ਉਸ ਤੋਂ ਬਾਅਦ ਚ ਆ ਗਿਆ ਬੀ ਸੰਖਿਆ ਸੀ ਤੋਂ ਵੱਡੀ ਹੈ। ਜਿਹੜੀ ਬੀ ਹੈ ਸੀ ਤੋਂ ਵੱਡੀ ਹੈ, ਇਹਦੇ ਵਿੱਚ 9 ਜਿਹੜਾ ਦੂਜੇ ਨੰਬਰ ਤੇ ਹੈ ਤੇ ਤੀਜੇ ਤੇ ਹੈ, ਇਹ ਵੀ ਸਹੀ ਹੋ ਗਿਆ।
ਹਾਂਜੀ।
ਤੀਜੇ 'ਚ ਹੋ ਗਿਆ ਇਹ ਚਾਰੇ ਸੰਖਿਆਵਾਂ ਵਿੱਚ ਸਭ ਤੋਂ ਵੱਡੀ ਸੰਖਿਆ ਹੈ, ਇਹ ਵੀ ਬਿਲਕੁਲ ਠੀਕ ਹੋ ਗਿਆ। ਫਿਰ ਚੌਥੇ 'ਚ ਆ ਗਿਆ ਡੀ ਚਾਰੇ ਸੰਖਿਆਵਾਂ ਵਿੱਚ ਸਭ ਤੋਂ ਵੱਡੀ ਸੰਖਿਆ ਹੈ। ਡੀ ਸਭ ਤੋਂ ਵੱਡੀ ਹੋ ਸਕਦੀ ਹੈ?
ਹਾਂਜੀ।
ਨਹੀਂ ਹੋ ਸਕਦੀ ਨਾ, ਤਾਂ ਡੀ ਵਿਕਲਪ ਇਹਦਾ ਸਹੀ ਉੱਤਰ ਹੈਗਾ। ਉਸ ਤੋਂ ਅੱਗੇ ਸੀਗਾ 6 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਅਤੇ 4 ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਦਾ ਅੰਤਰ ਪਤਾ ਕਰੋ। 6 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਕਿਹੜੀ ਹੁੰਦੀ ਹੈ? 1 ਨਾਲ 5 ਜ਼ੀਰੋਆਂ।
ਜ਼ੀਰੋ।
ਤੇ ਫਿਰ ਦੂਜਾ ਕੀ ਸੀ? 4 ਅੰਕਾਂ ਦੀ ਸਭ ਤੋਂ ਵੱਡੀ ਸੰਖਿਆ। 4 ਅੰਕਾਂ ਦੀ ਸੰਖਿਆ ਹੁੰਦੀ ਹੈ 4 ਵਾਰ 9। ਪਤਾ ਕੀ ਕਰਨਾ ਹੈ? ਅੰਤਰ। ਅੰਤਰ ਦਾ ਮਤਲਬ ਘਟਾ, ਠੀਕ ਹੈ। ਇਹ ਬਣ ਗਿਆ 10, 10 ਚੋਂ 9 ਘਟਾਏ 1, 9 ਚੋਂ 9 ਘਟਾਏ 0, 9 ਚੋਂ 9 ਘਟਾਏ 0, 9 ਚੋਂ 9 ਘਟਾਏ 0, 9 ਦਾ 9, 90,001। ਤੀਜਾ ਉੱਤਰ ਹੈ ਜਿਹੜਾ ਤੁਹਾਡਾ ਉਹ ਬਿਲਕੁਲ ਸਹੀ। ਮਹੱਤਮ ਸਮਾਪਵਰਤਕ ਪਤਾ ਕਰੋ। 120, 144 ਅਤੇ 216 ਦਾ ਮੰਮਾ ਸੱਸਾ ਵਾਵਾ ਪਤਾ ਕਰੋ। ਇਹਨੂੰ ਤੁਸੀਂ ਤਿੰਨ ਵਿਧੀਆਂ ਮੈਂ ਤੁਹਾਨੂੰ ਦੱਸੀਆਂ ਸੀ ਇਹਦੀਆਂ, ਠੀਕ ਹੈ। ਇੱਕ ਤਾਂ ਹੈਗੀ ਸੀ ਗੁਣਨਖੰਡ ਵਿਧੀ, ਇੱਕ ਹੈਗੀ ਸੀ ਅਭਾਜ ਗੁਣਨਖੰਡ ਵਿਧੀ ਤੇ ਇੱਕ ਹੈਗੀ ਸੀ ਭਾਗ ਵਿਧੀ, ਠੀਕ ਹੈ।
ਅਭਾਜ ਗੁਣਨਖੰਡ।
ਹਾਂ, ਅਭਾਜ ਗੁਣਨਖੰਡ ਤੇ ਭਾਗ ਵਿਧੀ।
ਹਾਂਜੀ।
ਭਾਗ ਵਿਧੀ ਰਾਹੀਂ ਕਰ ਲਓ, ਜਿਹੜੀ ਮਰਜ਼ੀ ਵਿਧੀ ਰਾਹੀਂ ਕਰ ਲਓ। ਤਿੰਨ ਸੰਖਿਆਵਾਂ ਨੇ, ਭਾਗ ਕਰ ਲਓ, ਜਿਹੜੀ ਮਰਜ਼ੀ ਸੰਖਿਆ ਨੂੰ ਜਿਹੜੀ ਮਰਜ਼ੀ ਸੰਖਿਆ ਨਾਲ ਭਾਗ ਕਰ ਲਓ, ਜਿਹੜੀ ਮਰਜ਼ੀ ਛੋਟੀ ਸੰਖਿਆ ਨਾਲ ਕਿਸੇ ਵੀ ਵੱਡੀ ਸੰਖਿਆ ਨੂੰ ਭਾਗ ਕਰ ਲਓ। ਭਾਵੇਂ ਆਹ ਪਹਿਲਾਂ ਵੱਡੀਆਂ ਲੈ ਲਓ, ਭਾਵੇਂ ਆਹ ਲੈ ਲਓ, ਜਿਹੜੀ ਮਰਜ਼ੀ ਲੈ ਲਓ, ਜਿਹੜੀ ਤੁਹਾਨੂੰ ਸੌਖੀ ਲੱਗਦੀ ਹੈ ਉਹ ਲੈ ਲਓ। ਪਹਿਲਾਂ ਆਪਾਂ ਸਭ ਤੋਂ ਵੱਡੀ ਲੈ ਲੈਂਦੇ ਹਾਂ, ਫਿਰ ਇਸ ਤੋਂ ਛੋਟੀ ਲੈ ਲੈਂਦੇ ਹਾਂ 144। ਇਹਨੂੰ ਭਾਗ ਕਰਨਾ ਹੈ, 1 ਤੇ ਜਾਊਗਾ, ਘਟਾ ਲਿਆ, 6 ਚੋਂ 4 ਘਟਾਏ 2, ਇਹ ਬਣ ਜਾਣਗੇ 11, 11 ਚੋਂ 4 ਘਟਾਏ 7, 72। ਹੁਣ 72 ਨਾਲ ਜਿਹਨੂੰ ਪਹਿਲਾਂ ਭਾਗ ਕੀਤਾ ਉਹਨੂੰ ਭਾਗ ਕਰਨਾ, ਇਹ ਉਦੋਂ ਤੱਕ ਕਰੀ ਜਾਣਾ ਜਦੋਂ ਤੱਕ ਨੀਚੇ 0 ਨਹੀਂ ਆਉਂਦਾ। 72 ਦੂਣੀ 144, ਇੱਥੇ ਕਾਟੀ ਆ ਗਈ। ਹੁਣ ਇਹਦੇ ਵਿੱਚੋਂ ਸਾਡੇ ਲਈ ਦੋ ਰਕਮਾਂ ਬਣ ਗਈਆਂ, ਇੱਕ ਹੁਣ ਸਾਡੀ ਰਹਿ ਗਈ 120 ਤੇ ਇੱਕ ਰਹਿ ਗਈ 72, ਕਿਉਂਕਿ ਆਹ ਦੋ ਤਾਂ ਅਸੀਂ ਹੱਲ ਕਰ ਲਈਆਂ। ਹੁਣ ਅਸੀਂ 120 ਨੂੰ 72 ਨਾਲ ਭਾਗ ਕਰਾਂਗੇ।
ਜੀ।
72 ਏਕਮ 72, 10 ਚੋਂ 2 ਘਟਾਏ 8, ਇੱਥੇ 11 ਚੋਂ 4 ਘਟਾਏ 7 ਘਟਾਏ 4। ਹੁਣ 48 ਬਾਹਰ ਆ ਜਾਊਗਾ, 72 ਅੰਦਰ ਰਹਿ ਜਾਊਗਾ। 48 ਏਕਮ 48, ਇਹਨੂੰ ਘਟਾ ਲੈਣੇ ਆ। 12 ਚੋਂ 8 ਘਟਾਏ 4, ਇੱਥੇ ਰਹਿ ਗਿਆ 6 ਚੋਂ 4 ਘਟਾਏ 2, ਫਿਰ 24 ਬਾਹਰ ਆ ਜੂ। ਹੁਣ 48 ਨੂੰ ਅੰਦਰ ਲੈ ਕੇ ਜਾਵਾਂਗੇ, 24 ਦੂਣੀ 48। ਤਾਂ ਸਾਡਾ ਲਾਸਟ ਤੇ ਕਿਹਦੇ ਨਾਲ ਭਾਗ ਕੀਤਾ ਅਸੀਂ, ਉਹ ਸਾਡਾ ਉੱਤਰ ਹੈ। ਇਹਦਾ ਮੰਮਾ ਸੱਸਾ ਵਾਵਾ ਹੈ ਜਿਹੜਾ, ਉਹ 24 ਆਊਗਾ। ਸਾਰਿਆਂ ਨੂੰ ਸਮਝ ਆ ਰਿਹਾ ਹੈ?
ਹਾਂਜੀ।
ਅਗਲਾ ਸਵਾਲ ਹੈ, ਦੋ ਅਭਾਜ ਸੰਖਿਆਵਾਂ ਦਾ ਲਘੁੱਤਮ ਸਮਾਪਵਰਤਕ ਉਹਨਾਂ ਦਾ। ਸਾਨੂੰ ਆਪਸ਼ਨ ਦਿੱਤੇ ਨੇ, ਜੋੜ ਹੁੰਦਾ ਹੈ, ਅੰਤਰ ਹੁੰਦਾ ਹੈ, ਗੁਣਨਫਲ ਹੁੰਦਾ ਹੈ ਜਾਂ ਭਾਗਫਲ ਹੁੰਦਾ ਹੈ। ਤੁਸੀਂ ਪਿਆਰੇ ਬੱਚੇ ਉਹਨਾਂ ਨੂੰ ਕਰਕੇ ਵੇਖ ਸਕਦੇ ਹੋ, ਜਿਹੜੀਆਂ ਮਰਜ਼ੀ ਦੋ ਅਭਾਜ ਸੰਖਿਆਵਾਂ ਲੈਣੀਆਂ, ਜਿਹੜੀਆਂ ਮਰਜ਼ੀ ਲੈ ਲਓ, ਕੋਈ ਦਿੱਕਤ ਨਹੀਂ ਹੈਗੀ। ਛੋਟੀਆਂ ਕਰਕੇ ਦੇਖ ਲਓ। ਆਪਾਂ ਇੱਕ ਲੈ ਲਈ 5, ਇੱਕ ਲੈ ਲਈ 7, ਇਹਨਾਂ ਦਾ ਆਪਾਂ ਲੱਲਾ ਸੱਸਾ ਵਾਵਾ ਪਤਾ ਕਰਨਾ ਹੈ। ਹੁਣ ਲੱਲਾ ਸੱਸਾ ਵਾਵਾ ਪਤਾ ਕਰਨ ਵਾਸਤੇ ਜਿਹੜੀ ਮਰਜ਼ੀ ਵਿਧੀ ਤੁਸੀਂ ਅਪਣਾ ਸਕਦੇ ਹੋ, ਠੀਕ ਹੈ, ਜਿਹੜੀ ਮਰਜ਼ੀ ਨਾਲ ਕਰਕੇ ਵੇਖ ਲਿਓ। ਤਾਂ ਇਹਨਾਂ ਦਾ ਲੱਲਾ ਸੱਸਾ ਵਾਵਾ ਅਭਾਜ ਦੀ ਗੁਣਾ ਕਰਕੇ ਹੀ ਇਹਨਾਂ ਦਾ ਲੱਲਾ ਸੱਸਾ ਵਾਵਾ ਆ ਜਾਂਦਾ ਹੈ। ਇਹਨਾਂ ਦਾ ਲੱਲਾ ਸੱਸਾ ਵਾਵਾ ਆਊਗਾ 35। ਤਾਂ ਫਿਰ ਇਹ ਕੀ ਕੀਤੀ ਆਪਾਂ, ਗੁਣਾ ਕੀਤੀ ਹੈ ਨਾ। ਦੋ ਅਭਾਜ ਸੰਖਿਆਵਾਂ ਦਾ ਜਿਹੜਾ ਲੱਲਾ ਸੱਸਾ ਵਾਵਾ ਹੈ, ਉਹ ਹਮੇਸ਼ਾ ਉਹਨਾਂ ਦਾ ਗੁਣਨਫਲ ਹੁੰਦਾ ਹੈ।
ਹਾਂਜੀ।
ਕੀ ਹੁੰਦਾ ਉਹਨਾਂ ਦਾ? ਗੁਣਨਫਲ।
ਗੁਣਨ।
ਸਮਝ ਆ ਗਈ?
ਹਾਂਜੀ।
ਐਸੇ ਤਰ੍ਹਾਂ ਦੋ ਅਭਾਜ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਹਮੇਸ਼ਾ ਇੱਕ ਹੁੰਦਾ ਹੈ। ਯਾਦ ਰੱਖਿਓ, ਦੋ ਅਭਾਜ ਜਿਵੇਂ 5 ਤੇ 7 ਦਾ ਅਸੀਂ ਮੰਮਾ ਸੱਸਾ ਵਾਵਾ ਪਤਾ ਕਰਨਾ ਹੋਵੇ ਤਾਂ ਉਹ ਹਮੇਸ਼ਾ ਇੱਕ ਹੁੰਦਾ ਹੈ। ਅਗਲਾ ਸਵਾਲ ਸੀਗਾ, ਦੋ ਸੰਖਿਆਵਾਂ ਦਾ ਜੋੜਫਲ, ਦੋ ਸੰਖਿਆਵਾਂ ਨੇ, ਪਤਾ ਨਹੀਂ ਕਿਹੜੀਆਂ ਨੇ, ਠੀਕ ਹੈ, ਉਹਨਾਂ ਦਾ ਜਿਹੜਾ ਜੋੜਫਲ ਹੈ 14,76,890 ਹੈ।
ਜੇਕਰ ਇੱਕ ਸੰਖਿਆ ਦੂਸਰੀ ਸੰਖਿਆ ਤੋਂ 12,000 ਜ਼ਿਆਦਾ ਹੈ, ਕੋਈ ਵੀ ਇੱਕ ਸੰਖਿਆ ਹੈ ਦੂਜੀ ਸੰਖਿਆ ਤੋਂ, ਜਿਵੇਂ x ਹੈ, ਇਹ ਇਸ ਤੋਂ 12,000 ਜ਼ਿਆਦਾ ਹੈ, ਮਤਲਬ ਇਹਦੇ ਵਿੱਚੋਂ ਆਪਾਂ 12,000 ਘਟਾ ਦਿੰਨੇ ਆ, ਠੀਕ ਹੈ। ਤਾਂ ਅਸੀਂ ਵੱਡੀ ਸੰਖਿਆ ਪਤਾ ਕਰਨੀ ਹੈ, ਅਸੀਂ ਇਹਨੂੰ ਹੱਲ ਕਰ ਲੈਂਦੇ ਹਾਂ। ਇਹ ਚੀਜ਼ ਸਾਨੂੰ ਦਿੱਤੀ ਹੋਈ ਹੈ। ਜੇ ਤੁਸੀਂ ਇਹ ਚੀਜ਼ ਸਮਝ ਗਏ ਨਾ, ਤਾਂ ਅੱਗੇ ਸਵਾਲ ਬਿਲਕੁਲ ਔਖਾ ਨਹੀਂ ਹੈਗਾ, ਜਮੀ ਸੌਖਾ ਹੈ। ਤੁਸੀਂ 12,000 ਨੂੰ ਪਰਲੇ ਪਾਸੇ ਲੈ ਜਾਓ, x ਜੋੜ x, 12,000 ਨੂੰ ਉਧਰ ਜਾ ਕੇ ਕਾਹਦਾ ਹੋ ਜਾਊਗਾ 12,000? ਇੱਥੇ ਘਟਾਓ ਦਾ ਹੈ, ਤਾਂ ਉਧਰ ਜਾ ਕੇ ਕਾਹਦਾ ਹੋ ਜੂ?
ਜੀ, ਜੋੜ ਦਾ।
ਜੋੜ ਦਾ ਹੋ ਜਾਊਗਾ। ਆਪਾਂ 12,000 ਇਹਦੇ ਵਿੱਚ ਜੋੜ ਲੈਂਦੇ ਆ, 0988841, ਠੀਕ ਹੈ। ਹੁਣ x x ਦਾ ਜੋੜ ਕਰ ਲੈਂਦੇ ਹਾਂ ਅਸੀਂ, ਇਹ ਬਣ ਜੂਗਾ 2x, ਠੀਕ ਹੈ। ਹੁਣ x ਨੂੰ ਇੱਧਰ ਰੱਖ ਲੈਂਦੇ ਆ, 2 ਨੂੰ ਪਰਲੇ ਪਾਸੇ ਲੈ ਜਾਂਦੇ ਆ, ਤਾਂ ਇੱਧਰ ਜਾ ਕੇ ਇਹ ਹੋ ਜੂ ਭਾਗ ਦਾ। ਇਹਨੂੰ ਕੱਟ ਲੈਂਦੇ ਹਾਂ ਆਪਾਂ, 2 ਏਕਮ 2, 2 7 14, 2 ਚੌਕੇ 8, 2 ਚੌਕੇ 8, 2 ਚੌਕੇ 8, 45 ਦੂਨੀ 90। ਤਾਂ ਸਾਡਾ ਉੱਤਰ ਕੀ ਆ ਗਿਆ? 7,44,445 ਹੈ ਜਿਹੜੀ ਇਹ ਸਾਡੀ ਵੱਡੀ ਸੰਖਿਆ ਹੈ। X ਹੈ ਜਿਹੜੀ, ਇਹ ਸਾਡੀ ਵੱਡੀ ਸੰਖਿਆ ਹੈ, ਜਿਹੜੀ ਸਾਡਾ ਉੱਤਰ ਬਣਦੀ ਹੈ। ਤੁਹਾਡੀ ਕਿਤਾਬ ਦੇ ਵਿੱਚ ਦੂਜਾ ਉੱਤਰ ਹੈ ਜਿਹੜਾ, ਉਹ ਸਾਡਾ ਸਹੀ ਉੱਤਰ। ਅੱਗੇ ਬੜਾ ਸੌਖਾ ਸਵਾਲ ਸੀਗਾ, 9608 ਗੁਣਾ 3 ਗੁਣਾ 12 ਗੁਣਾ 0 ਗੁਣਾ 10।
ਤਿੰਨ। 10।
ਇਹਦਾ ਅਸੀਂ ਪਤਾ ਕਰਨਾ ਕੀ ਆਊਗਾ।
ਜੇ ਜ਼ੀਰੋ ਨਾਲ
ਜਦੋਂ ਕੋਈ ਵੀ ਗੁਣਾ ਦੇ ਸਵਾਲ ਆ ਜਾਣ, ਉਹਨਾਂ ਦੇ ਵਿੱਚ ਇੱਕ 0 ਆ ਜੇ, ਤਾਂ ਉਹ ਸਾਰੀ ਸੰਖਿਆ ਨੂੰ 0 ਕਰ ਦਿੰਦੀ ਹੈ, ਤਾਂ ਇਹਦਾ ਉੱਤਰ 0 ਆਊਗਾ। ਸਮਝ ਗਏ ਮੇਰੀ ਗੱਲ ਨੂੰ? 0 ਨਾਲ ਜਿਹੜੀ ਮਰਜ਼ੀ ਸੰਖਿਆ ਨੂੰ ਗੁਣਾ ਕਰੀਏ, ਉਹ ਸਾਰੀ ਸੰਖਿਆ ਨੂੰ 0 ਕਰ ਦਿੰਦਾ ਹੈ।
ਹਾਂਜੀ।
ਇਹ ਪੇਪਰ ਆਪਣਾ ਪੂਰਾ ਹੋ ਗਿਆ। ਪਿਆਰੇ ਦੋਸਤੋ, ਤੁਹਾਡੇ ਕੀਮਤੀ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਸ ਨੂੰ ਹੋਰ ਵਧੀਆ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।